ਵੱਟੇ ਉਹ ਦੇਖ, ਕਦੇ ਕਿੰਨੋਂ ਕਦੇ ਕਿੰਨੋਂ। ਸਬਜ਼ੀ ਬਣ ਰਹੀ ਹੈ। ਗੋਹਾ ਹੋ ਗਿਆ ਸਾਡਾ ਕੰਪਲੀਟ, ਗੋਹਾ ਹੋ ਗਿਆ ਸਾਡਾ ਕੰਪਲੀਟ। ਗੋਹਾ ਕਵੀ ਦਾ ਸੀ ਪਈ ਤੂੜੀ ਤੇ ਪਾਣੀ ਰਲਾ ਕੇ ਦੁਬਾਰਾ ਪਾਣੇ ਆਟਾ। ਪਾਣੀ ਠੰਡਾ ਹੈ, ਪਰ ਇਹਨਾਂ ਨੂੰ ਕਿਵੇਂ ਨਾ ਕਿਵੇਂ ਹੁਣ ਪਾਣੀ ਪਾਣੀ ਦਾ ਆਟਾ ਪਾਤਾ ਸੀ ਤੇ ਇਹਨੂੰ ਅੱਗੇ ਲੈ ਕੇ ਜਾਂਦੇ ਹਾਂ। ਉਹ ਉਹ ਸੱਦੀ ਜਾਂਦੀ, ਆ ਗਏ ਆ ਗਏ। ਤੂੜੀ ਪਾਤੀ ਹੈ ਮੱਝ ਨੂੰ, ਇੱਧਰ ਵੀ ਪਾਤੀ। ਪਹਿਲਾਂ ਬੈਠੀਆਂ ਸੀ, ਹੁਣ ਉੱਠ ਪਈਆਂ ਤੇ ਟਾਈਮ ਹੋ ਗਿਆ ਰੋਟੀ ਖਾਣ ਦਾ। ਰੋਟੀ ਖਾਂਦੇ ਹਾਂ। ਧੁੱਪ ਵੀ ਇੱਥੇ ਆ ਗਈ ਸਾਰੀ ਜਗ੍ਹਾ 'ਤੇ। ਰੋਟੀ ਖਾਂਦੇ ਹਾਂ, ਆਟਾ ਗੁੰਨਦੇ ਪਏ ਨੇ ਸਿਸਟਰ ਹੋਰੀ। ਸਾਰੀ ਖਾ ਲਈ ਆਪਾਂ, ਸਾਫ਼ ਕਰਤੀ ਇੱਥੋਂ ਤੱਕ। ਇਹਦੇ 'ਚ ਪਾਣੀ ਹੁਣ ਆਰਾਮ ਨਾਲ ਲੰਘ ਜਾਇਆ ਕਰੇਗਾ। ਬਹੁਤ ਔਖੀ ਕੀਤੀ ਹੈ। ਨਾਲ ਦੇ ਗੁਆਂਢੀ ਗੰਦ ਸੱਟ ਦਿੰਦੇ ਨੇ ਇੱਧਰ। ਇਹਨਾਂ ਨੂੰ ਰੋਕਿਆ ਵੀ ਕਿੰਨੀ ਵਾਰ। ਚਲੋ ਹੁਣ ਕੀ ਕਰ ਸਕਦੇ ਹਾਂ, ਇੱਕ ਵਾਰੀ ਹੋਰ ਰੋਕਾਂਗੇ, ਨਹੀਂ ਤਾਂ ਲੜਾਈ ਸਹੀ, ਲੜਾਈ ਨਾਲ ਹੀ ਚੱਲੇਗਾ ਕੰਮ, ਨਹੀਂ ਤਾਂ। ਜਸਨੀਤ ਰੋਟੀ ਖਾ ਰਹੀ ਹੈ। ਐਵੇਂ ਨਹੀਂ ਖਾਵੀ ਪੁੱਤ, ਮੈਂ ਖਵਾ ਦੇਣਾ ਤੈਨੂੰ, ਰੱਖ ਇੱਥੇ, ਤੈਨੂੰ ਸਬਜ਼ੀ ਨਾ ਖਵਾ ਦੇਣਾ। ਇੱਧਰ ਅਨਮੋਲ ਵੀ ਖਾ ਰਹੀ ਹੈ ਰੋਟੀ। ਰੋਟੀਆਂ ਪੱਕ ਰਹੀਆਂ ਨੇ। ਸਬਜ਼ੀ। ਜਸਨੀਤ ਨੂੰ ਰੋਟੀ ਖਵਾ ਰਿਹਾ ਮੈਂ। ਮਿਰਚਾਂ ਲੱਗ ਰਹੀ ਇਹਨੂੰ, ਖਾ, ਇਹਨੂੰ ਸੱਟਣਾ ਨਹੀਂ, ਠੀਕ ਹੈ? ਪਾਣੀ ਪੀ। ਮੈਡਮ ਇੱਧਰ ਰੋਟੀ ਖਾ ਰਹੀ ਹੈ, ਵੱਡੀ ਮੈਡਮ। ਉਹਨੇ ਤਾਂ ਛੱਡਤੀ ਵਿੱਚੇ। ਆਲੂ ਦਿੱਤੇ ਸੀ ਮੈਨੂੰ, ਕਹਿੰਦੀ ਖਾ ਲੈ। ਇਹ ਫਿਰ ਖਾਲੀ ਨਿਕਲੇਗੀ ਮੈਨੂੰ ਲੱਗਦਾ ਐਤਕੀ, ਫੱਗਣ ਚ ਸੂਣੀ ਹੈ। ਕੀ ਹੈ? ਤੈਨੂੰ ਪਾ ਦਿੱਤੀ ਤੂੜੀ। ਕੀ ਚਾਹੀਦਾ? ਆਲੂ ਖਾਣੀ? ਆਲੂ ਇਹ ਤਿਆਰ ਬੈਠੇ। ਬਿਸਕੁਟ ਬਣਾ ਰਹੇ, ਰੋਟੀ ਬਣਾ ਰਹੀ ਹੈ ਰੋਟੀ। ਇਹਨੂੰ ਮੱਝ ਨੂੰ ਪਾ ਦੇਣਾ। ਹਾਂ, ਇਹਦੇ ਨਾਲ ਇਹਦੇ ਨਾਲ ਕੁੱਟ ਕੁੱਟ ਕੇ ਨਾ ਤੈਨੂੰ ਪੰਗੇ ਲੈਂਦੀ ਪੁੱਠੇ। ਇਹ ਹੁਣ ਕੀ ਕੀਤੀ ਜਾਂਦੀ ਇਹਦੇ 'ਚ? ਰੱਖ ਇਹਨੂੰ। ਮਰਦੀ ਹੈ, ਬੜੀ ਗੰਦੀ ਹੈ। ਉਹ ਆਟਾ ਕਿੰਨੇ ਡੋਲਿਆ ਕੱਲ? ਤੂੰ ਡੋਲਿਆ ਈ? ਤੂੰ ਡੋਲਿਆ ਈ ਆਟਾ? ਮਾਰ ਉਹਨੂੰ, ਮਾਰ ਤੂੰ, ਖੜ ਜਾ ਤੂੰ। ਦੇ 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 ਦੇ, ਇੰਨੀ ਪੱਕੀ। ਬਸ ਨਿਕਲ ਜਾਣਾ, ਲੈ ਜਾ ਪਰਾਂ। ਤੂੰ ਪਾਗਲ, ਤੂੰ ਪਾਗਲ। ਇੱਥੇ ਬੈਠ ਕੇ ਵੀਡੀਓ ਅਪਲੋਡ ਕਰ ਰਿਹਾ ਮੈਂ। ਧੁੱਪ ਲੱਗ ਰਹੀ ਵਧੀਆ।
ਚਲੋ ਮੈਂ ਤੂੰ ਆਟਾ ਲੈਤਾ ਹੂੰ।
ਹਿੰਦੀ ਬੋਲੀ ਜਾਂਦੀ ਤੂੰ ਅੱਜ। ਰਾਸ਼ਨ ਕਾਰਡ ਚੱਕ ਲੈ ਤੇ ਆਧਾਰ ਕਾਰਡ, ਕਿਉਂਕਿ ਦਾਣਿਆਂ ਦੀ ਪਰਚੀਆਂ ਕਟੀਣੀਆਂ ਨੇ, ਦਾਣੇ ਆਉਣ ਵਾਲੇ ਨੇ। ਆ ਸਾਡਾ ਪਿੰਡ, ਸਾਹਮਣੇ ਪਰਚੀਆਂ ਕਟੀ ਰਹੀਆਂ ਨੇ ਦਾਣੇ ਵਾਲੀਆਂ।
ਲਓ ਜੀ, ਦਾਣਿਆਂ ਦੀ ਪਰਚੀ ਤਾਂ ਗਈ ਕੱਟੀ। ਇਹ ਹੁਣ ਆਣਗੇ ਕੱਲ੍ਹ ਪਰਸੋਂ ਤੱਕ। ਵੀਹ ਰੁਪਏ ਲੱਗੇ ਸਾਰੇ ਪਰਚੀ ਦੇ। ਵੀਹ ਰੁਪਏ ਦੇ ਕੇ ਆਪਾਂ ਤਾਂ ਹੋ ਗਏ ਵਿਹਲੇ, ਵਿਹਲੇ ਮਤਲਬ ਪਰਚੀ ਵਾਲੇ ਕੰਮ ਤੋਂ। ਆਹ ਗੁਰਦੁਆਰਾ ਦੂਸਰਾ ਸਾਡੇ ਪਿੰਡ ਦਾ, ਦੋ ਗੁਰਦੁਆਰੇ ਨੇ ਸਾਡੇ ਪਿੰਡ 'ਚ। ਸਾਡੀ ਫਿਰਨੀ, ਸਾਡੀ ਫਿਰਨੀ ਵੱਜਦੀ ਆਹ ਹੈ ਸਾਡੀ ਛੋਟੀ ਜੀ ਪਿਆਰੀ ਜੀ ਗਲੀ। ਘਰੇ ਆ ਗਏ ਤੇ ਮਾਸੀ ਹੋਰੀ ਆਏ ਹੋਏ ਨੇ, ਮਾਸੀ ਤੇ ਮਾਮੀ ਇਕੱਠੇ। ਪਰਚੀਆਂ ਕਟਾਉਣ ਤੋਂ ਬਾਅਦ ਮੈਂ ਲੱਗਿਆ ਨਹਾਉਣ ਬੱਠਲ 'ਚ ਪਾਣੀ ਭਰ ਕੇ। ਪਾਣੀ ਤਾਂ ਕਾਫੀ ਗਰਮ ਹੈ, ਇੱਥੇ ਰੱਖ ਕੇ ਉੱਥੇ ਬੈਠ ਕੇ ਨਹਾ ਲਾਂਗਾ, ਕਿਉਂਕਿ ਸਾਡਾ ਪਾਣੀ ਜ਼ਿਆਦਾ ਹੋ ਜਾਂਦਾ ਐਕਸਟਰਾ, ਫਿਰ ਪਾਣੀ ਕੱਢਣਾ ਪੈਂਦਾ ਹੱਥਾਂ ਨਾਲ। ਵੈਰੀ ਬੈਡ ਸਿਚੁਏਸ਼ਨ। ਕਿਵੇਂ ਘੱਗਰੇ ਵਾਲੀ ਆ? ਤੇਲ ਲਾ- ਤੇਲ ਨਾ ਵੇਸਟ ਕਰ ਬੱਲੀ।
ਸਿਆਣੇ ਕੋਈ ਵੀ ਨਹੀਂ।
ਮਾਮੀ ਤੇ ਮਾਸੀ ਜਾ ਰਹੇ ਨੇ।
ਦੇ ਦੇ ਪੰਜ।
ਪੰਜ ਰੁਪਏ ਸਵੇਰੇ ਲੈ ਲਾਂ, ਸਕੂਲ ਜਾਵੇਂਗੇ ਜਦੋਂ। ਹਾਂ, ਕੋਈ ਨਹੀਂ ਹੈਗੇ।
ਸਿਆਣੇ ਕੋਈ ਵੀ ਨਹੀਂ।
ਤੀਹ ਰੁਪਏ ਲਗਾ ਲਈ, ਤੀਹ ਰੁਪਏ ਨਾ ਖਰਚਾ, ਇੰਨਾ ਖਰਚਾ ਹੁਣ ਵੀ ਟਿਕਾ ਨਹੀਂ ਆਉਂਦਾ।
ਅੱਜ ਨਗਰ ਚਲੀ ਗਿਆ।
ਮੈਂ ਨਹਾ ਲਿਆ ਹੁਣ, ਪਾਣੀ ਗਰਮ ਦੁਬਾਰਾ ਕਰ ਰਿਹਾ। ਇੱਕ ਜਣੇ ਨੇ ਹੋਰ ਨਹਾਉਣਾ। ਬਾਏ ਕਰ ਦੇ, ਬਾਏ ਕਰ ਦੇ ਮਾਮੀ ਵਰ ਨੂੰ, ਨਾਨੀ ਨੂੰ, ਨਾਨੀ ਨੂੰ।
ਨਹੀਂ ਨਾਨਾ, ਨਹੀਂ ਨਾ। ਬਾਏ।
ਤੇ ਨਾਨੀ ਮਾਮੀ ਲੱਗਦੇ ਨੇ ਤੇ ਇਹਦੀ ਨਾਨੀ ਲੱਗਦੀ ਹੈ।
ਬਾਏ ਨਾਨੀ। ਬਾਏ ਨਾਨੀ।
ਉਹ ਕੀ ਚੱਕੀ ਲਿਆਂਦੀ?
ਬਾਏ ਨਾਨੀ।
ਬਸ ਹੋ ਗਈ ਗੱਲ, ਹੋ ਗਈ ਗੱਲ।
ਮੰਮਾ।
ਅੱਗੋਂ ਰਿਸਪੌਂਡ ਨਹੀਂ ਆਇਆ ਤੇ ਕੀ ਕਰੀਏ ਹੁਣ?
ਸਿਆਣੇ ਕੋਈ ਵੀ ਨਹੀਂ ਹੈਗੇ, ਦੇ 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 ਪੰਜ ਰੁਪਏ।
ਜਿਹੜੇ ਜਿਹੜੇ ਸਿਆਣੇ ਨੇ ਉਹ ਪੈਸੇ ਦੇ ਦਿੰਦੇ ਨੇ ਨਾ। ਬੜੀ ਤੇਜ਼ ਕੀ ਗੱਲਾਂ ਕਰਦੀ ਏ। ਤੂੰ ਟਿਕ ਜਾ, ਸਵੇਰੇ ਸਕੂਲ ਜਾਣਾ ਈ, ਸਵੇਰੇ ਸਕੂਲ ਜਾਣਾ ਈ। ਤੂੰ ਸਕੂਲ ਜਾਣੀ ਨਹੀਂ, ਅੱਜ ਤੀਹ ਰੁਪਏ ਗਾ ਗਈ, ਤੀਹ ਰੁਪਏ ਖਰਚ ਗਈ ਤੂੰ। ਜਦੋਂ ਵੇਖੋ ਪੈਸੇ, ਜਦੋਂ ਵੇਖੋ ਕੋਈ ਨਾ ਕੋਈ ਹੋਰ ਗੱਲ ਕਰ ਲਈ ਕਰ। ਹਾਂ, ਸੁਰਿੰਦਰ ਛੱਡਣ ਜਾ ਰਿਹਾ ਸੋਨੂੰ ਆਪਣਾ ਵੱਡਾ ਬਾਈ। ਪਾਲਾ ਸੇਕ ਲੈ।
ਨਹੀਂ ਸੇਕਣਾ।
ਨਹੀਂ ਛੇਕਣਾ।
ਨਹੀਂ, ਮੈਂ ਮਿੱਟੀ ਪਾ ਦੇਣੀ।
ਚੱਲ ਐਂ ਬੋਲ, ਚੱਲ ਐਂ ਬੋਲ, ਸਬਸਕ੍ਰਾਈਬ ਕਰ ਲਓ
ਸਬਸਕ੍ਰਾਈਬ ਕਰ ਲਓ
ਚੈਨਲ ਨੂੰ,
ਚੈਨਲ ਨੂੰ।
Welcome,
Welcome.
bye, see you, tata.
Bye. See you. Tata.
ਵੇਖਦੇ ਰਹੋ ਵੀਡੀਓ।
ਵੇਖਦੇ ਰਹੋ ਵੀਡੀਓ।
ਹੈ ਮੁੱਕਾ ਮਾਰੇ ਨੂੰ, ਫੂਕਾ ਨਹੀਂ ਮੁੱਕਾ। ਹੌਲੀ ਹੌਲੀ।